ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਇੱਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਜਪੋ, ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਸ਼੍ਰੀ। ਤੁਧ ਆਵਤ ਮੇਰਾ ਮਨ ਤਨ ਹਰਿਆ। ਪੜੋ ਆਵਤ ਮੇਰਾ
ਤਨ ਹਰਿਆ।
ਹਰ ਜਾ ਸ਼੍ਰੀ ਗੁਰੂ ਰਾਮਦਾਸ ਜੀ। ਇੱਕ ARDAS BHAT KIRAT ਕੀ, ਇੱਕ ARDAS BHAT KIRAT ਕੀ। ਪੜੋ ਇੱਕ ਅਰਦਾਸ
ਪਾਠ ਕੀਰਤ ਕੀ, ਇੱਕ ਅਰਦਾਸ ਪਾਠ ਕੀਰਤ।
ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ ਰਾਖੋ ਸ਼ਰਣਾਈ। ਹਮ ਅਵਗੁਣ ਭਰੇ ਏਕ ਗੁਣ ਨਾਹੀ।
ਭਰੇ ਏਕ ਗੁਣ ਨਾਹੀ।
ਹਮ ਅਵਗੁਣ ਭਰੇ ਏਕ ਗੁਣ ਨਾਹੀ। ਹਮ ਅਵਗੁਣ ਭਰੇ
ਏਕ ਗੁਣ ਨਾਹੀ।
ਅੰਮ੍ਰਿਤ ਛਾਡ ਬਿਖੈ ਬਿਖ ਖਾਹੀ।
ਅੰਮ੍ਰਿਤ ਛਾਡ ਬਿਖੈ ਬਿਖ ਖਾਈ।
ਮਾਇਆ ਮੋਹ ਭਰਮ ਪੈ ਭੂਲੇ।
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 ਸੁਤ ਦਾਰਾ ਸਿਉ ਪ੍ਰੀਤ ਲਗਾਈ।
ਸੁਤ ਦਾਰਾ ਸਿਉ ਪ੍ਰੀਤ ਲਗਾਈ।
ਗੁਰ ਰਾਮਦਾਸ, ਗੁਰ ਰਾਮਦਾਸ, ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ, ਗੁਰ ਰਾਮਦਾਸ,
ਰਾਮਦਾਸ, ਰਾਖੋ ਸ਼ਰਨਾਈ।
ਇਕ ਅਰਦਾਸ ਪਾਠ ਕੀਰਤ ਕੀ, ਇਕ ਅਰਦਾਸ ਪਾਠ ਕੀਰਤ ਕੀ, ਇਕ ਅਰਦਾਸ
ਪਾਠ ਕੀਰਤ ਕੀ,
ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਗੁਰ ਰਾਮਦਾਸ
ਰਾਮਦਾਸ
ਕੋ ਸ਼ਰਣਾਈ। ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ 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 ਸ਼੍ਰੀ ਗੁਰੂ ਰਾਮਦਾਸ ਜੀ, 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 ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਪਰਮ ਪੈ ਪੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਇਕ ਉਤਮ ਪੰਥ ਸੁਣਿਓ। ਤੈ ਮਿਲੰਤ ਜਮ ਤਰਾਸ ਮਿਟਾਈ, ਤੈ ਮਿਲੰਤ ਜਮ। ਇਕ ਅਰਦਾਸ ਪਾਠ ਕੀਰਤ ਕੀ, ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ। ਜਪੋ ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ। ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ,
ਰਾਮਦਾਸ, ਰਾਮਦਾਸ,
ਧੰਨ ਸ਼੍ਰੀ ਗੁਰੂ ਰਾਮਦਾਸ ਜੀ, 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 ਧੰਨ ਸ਼੍ਰੀ ਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਸ਼੍ਰੀ ਗੁਰੂ।
ਰਾਮਦਾਸ,
ਆਓ ਜੀ ਤੂੰ ਆਓ ਹਮਾਰੇ, ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ ਸੁਣਾਵਣਾ, ਹਰ ਜਸ ਸ਼ਰਵਣ ਸੁਣਾਵਣਾ। ਤੁਧ ਆਵਤ ਮੇਰਾ ਮਨ ਤਨ ਹਰਿਆ, ਤੁਧ ਆਵਤ ਮੇਰਾ, ਤੁਧ ਆਵਤ ਮੇਰਾ ਮਨ ਤਨ ਹਰਿਆ,
ਆਵਤ ਮੇਰਾ ਮਨ ਤਨ ਹਰਿਆ,
ਮਨ ਤਨ ਹਰਿਆ, ਮਨ ਤਨ ਹਰਿਆ,
ਮਨ ਤਨ ਹਰਿਆ, ਮਨ ਤਨ ਹਰਿਆ।
ਤੁਧ ਆਵਤ ਮੇਰਾ ਮਨ ਤਨ ਹਰਿਆ। ਪੜੋ
ਆਵਤ ਮੇਰਾ ਮਨ ਤਨ ਹਰਿਆ,
ਤੁਧ ਆਵਤ ਮੇਰਾ ਮਨ ਤਨ ਹਰਿਆ, ਤੁਧ ਆਵਤ ਮੇਰਾ
ਮਨ ਤਨ ਹਰਿਆ।
ਹਰ ਜਸ ਤੁਮ ਸੰਗ ਗਾਵਨਾ, ਹਰ ਜਸ ਤੁਮ ਸੰਗ। ਧੰਨ ਸ਼੍ਰੀ ਗੁਰੂ ਰਾਮਦਾਸ ਜੀ, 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 ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਇਕ ARDAAS BHAT KIRAT ਕੀ, ਇਕ ARDAAS BHAT KIRAT ਕੀ, ਇਕ ARDAAS BHAT KIRAT ਕੀ, ਇਕ ARDAAS BHAT KIRAT ਕੀ। ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਗੁਰ ਰਾਮਦਾਸ ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਰਾਖੋ ਸ਼ਰਣਾਈ। ਗੁਰ ਰਾਮਦਾਸ ਰਾਖੋ ਸ਼ਰਣਾਈ।
ਸਤਿ ਸ੍ਰੀ ਅਕਾਲ।
ਜਿਵੇਂ ਸਤ ਵਚਨ, ਜਿਵੇਂ ਘਰ ਵਿੱਚ ਮਾਂ-ਬਾਪ ਹੁੰਦਾ ਹੈ, ਜਦੋਂ ਬੱਚਾ ਗਲਤੀ ਕਰੇ ਉਹਦੇ ਕੋਲ ਦੋ ਆਪਸ਼ਨਸ ਨੇ। ਪਹਿਲੀ ਆਪਸ਼ਨ ਕੀ ਹੈ? ਜਾਂ ਤੇ ਉਹ ਗਲਤੀ ਮੰਨ ਲਵੇ ਤੇ ਮਾਂ-ਬਾਪ ਕਹਿੰਦਾ ਕੋਈ ਗੱਲ ਨਹੀਂ, ਗਲਤੀ ਹੋ ਗਈ, ਫਿਰ ਕਿਹੜੀ ਗੱਲ, ਬੱਚਾ ਹੈ, ਅੱਜ ਗਲਤੀ ਕਰੇਗਾ, ਕੱਲ੍ਹ ਕਰੇਗਾ, ਪਰਸੋਂ ਸਮਝ ਜਾਏਗਾ। ਤੇ ਜੇ ਬੱਚਾ ਕਵੇ ਕਿ ਮੈਂ ਨਹੀਂ ਮੰਨਦਾ, ਮੈਂ ਤਾਂ ਕੀਤਾ ਹੀ ਨਹੀਂ, ਫਿਰ ਪਹਿਲਾਂ ਗਿੱਚੀ 'ਚ ਛੱਡਦਾ ਹੈ ਪਿਓ, ਫਿਰ ਜਦੋਂ ਨਾ ਮੰਨਣ ਤੇ ਆਵੇ ਫਿਰ ਮਾਂ ਵੀ ਘੱਟ ਨਹੀਂ, ਫਿਰ ਦੋ ਮਾਂ ਵੀ ਲਾ ਦਿੰਦੀ ਕੰਨਾਂ ਤੇ ਵੀ ਪਿਓ ਅਗਾੜੀ ਜ਼ਬਾਨ ਲੜਾਉਣਾ, ਮੰਨ ਜੇਗਾ ਤੇ ਬਚ ਜੇਗਾ, ਨਹੀਂ ਤੇ ਅੱਜ ਵੀ ਮਰਿਆ ਤੇ ਕੱਲ੍ਹ ਵੀ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਇਹੋ ਹੀ ਥਿਊਰੀ ਜਿਹੜੀ ਹੈ ਦੁਨਿਆਵੀ ਮਾਂ-ਬਾਪ ਦੇ ਕਚਹਿਰੀ 'ਚ ਲਾਗੂ ਹੁੰਦੀ ਹੈ, ਤੇ ਇਹੀ ਥਿਊਰੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਰਾਖਾ ਸਭਨੀ ਥਾਈਂ।
ਤੂੰ ਮੇਰਾ ਭਰਾਤਾ,
ਉਹ ਤਿਆਰ ਹੈ ਰੱਖਿਆ ਕਰਨ ਨੂੰ, ਪਰ ਉਹ ਕਹਿੰਦਾ ਜੋ ਜੋ ਮੈਂ ਕਹਿੰਦਾ ਹੈ ਆਪਣੀ ਲਾਈਫ 'ਚ ਇੰਪਲੀਮੈਂਟ ਤੇ ਕਰ। ਆਖੋ ਸਤਨਾਮ ਸ਼੍ਰੀ ਜੋ ਗੁਰੂ ਕਹੇ ਸੋਈ ਭਲ ਮਾਨੋ।
ਵਾਹਿਗੁਰੂ।
ਜਿੱਦਣ ਆਹ ਖੇਡ ਅਸੀਂ ਸਮਝ ਵਿੱਚ ਲੈਣ ਦੀ ਆਪਣੇ, ਤਾਂ ਸਾਡਾ ਅੱਜ ਵੀ ਸੁਹੇਲਾ ਤੇ ਸਾਡਾ ਕੱਲ੍ਹ ਵੀ ਸੁਹੇਜਾ।